ਕਿਸਾਨ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੈ ਇਸ ਗੱਲ ਦਾ ਕਿ ਜੋ ਆਪਣਾ ਸਾਲ ਭਰ ਤੋਂ ਅੰਦੋਲਨ ਚੱਲਦਾ ਹੈ, ਉਸ ਖਨੌਰੀ, ਸ਼ੰਭੂ, ਰਤਨਪੁਰਾ ਬਾਰਡਰਾਂ ਤੇ ਹੁਣ ਗਿਆਰਾਂ, ਬਾਰਾਂ, ਤੇਰਾਂ ਫਰਵਰੀ ਨੂੰ ਮਤਲਬ ਸਾਲ ਪੂਰਾ ਹੋਣ ਵਾਲਾ ਹੈ। ਇਸ ਲਈ ਸਾਰੇ ਬਾਰਡਰਾਂ ਦੇ ਉੱਤੇ ਪ੍ਰੋਗਰਾਮ ਰੱਖਿਆ ਗਿਆ ਹੈ ਕਿ ਪੂਰੀ ਤਾਕਤ ਦੇ ਨਾਲ ਆਪਾਂ ਉਹ ਪ੍ਰੋਗਰਾਮ ਕਰਨੇ ਆ, ਕਿਉਂਕਿ ਤੁਹਾਨੂੰ ਪਤਾ ਹੈ ਇਸ ਗੱਲ ਦਾ ਵੀ ਸਰਕਾਰ ਨੇ ਆਪਾਂ ਨੂੰ ਚੌਦਾਂ ਫਰਵਰੀ ਨੂੰ ਮੀਟਿੰਗ ਦਿੱਤੀ ਹੈ। ਉਸ ਮੀਟਿੰਗ ਤੋਂ ਪਹਿਲਾਂ ਮੋਰਚਿਆਂ ਦੇ ਵਿੱਚ ਤੁਹਾਡੀ ਆਮਦ, ਮੋਰਚੇ ਪੂਰੀ ਤਾਕਤ ਦੇ ਵਿੱਚ ਦਿਸਣੇ ਚਾਹੀਦੇ ਹੈ। ਉਹਦੇ ਨਾਲ ਜਿੱਥੇ ਤੁਹਾਡੇ ਆਗੂਆਂ ਨੂੰ ਗੱਲਬਾਤ ਮਜ਼ਬੂਤੀ ਨਾਲ ਰੱਖਣ ਲਈ ਬਲ ਮਿਲੇਗਾ, ਉੱਥੇ ਉਹਦੇ ਬਰਾਬਰ ਬਰਾਬਰ ਸਰਕਾਰ ਵੀ ਕੁਛ ਇਸ ਮੋਰਚਿਆਂ ਦੇ ਵਿੱਚ ਵੱਡੀਆਂ ਪੰਚਾਇਤਾਂ ਹੋ ਕੇ ਜਦੋਂ ਇਕੱਠ ਹੋਣਗੇ, ਉਹਦਾ ਦਬਾਅ ਮੰਨੇਗੀ। ਸੋ ਇਸ ਲਈ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਰਤਨਪੁਰਾ ਬਾਰਡਰ ਦੇ ਉੱਤੇ ਸੰਘਰੀਆ ਮੰਡੀ ਦੇ ਬਿਲਕੁਲ ਨੇੜੇ ਗਿਆਰਾਂ ਤਰੀਕ ਨੂੰ ਇੱਕ ਵੱਡੀ ਕਿਸਾਨ ਮਹਾਪੰਚਾਇਤ ਰੱਖੀ ਹੈ ਐਸਕੇਐਮ ਨਾਨ ਪੋਲੀਟੀਕਲ ਤੇ ਕੇਐਮਐਮ ਵੱਲੋਂ ਸਾਂਝੇ ਤੌਰ ਤੇ। ਤੋ ਆਪ ਸਭ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ, ਜਿੰਨੇ ਵੀ ਕਿਸਾਨ ਇਸ ਅਪੀਲ ਨੂੰ ਸੁਣਦੇ ਆ, ਉਹ ਸਾਰੇ ਮੇਰੀ ਬੇਨਤੀ ਪ੍ਰਵਾਨ ਕਰਿਓ ਪੂਰੀ ਤਾਕਤ ਦੇ ਨਾਲ। ਖਾਸ ਤੌਰ ਤੇ ਰਾਜਸਥਾਨ ਵਾਲੇ ਵੀਰ ਤੇ ਪੰਜਾਬ ਵਾਲੇ ਜਿਹੜੇ ਰਤਨਪੁਰਾ ਏਰੀਏ ਦੇ ਨੇੜੇ ਪੈਂਦੇ ਨੇ, ਉਹ ਸਾਰੇ ਪੂਰੀ ਤਾਕਤ ਦੇ ਨਾਲ
ਗਿਆਰਾਂ ਰਤਨਪੁਰ
ਤਰੀਕ ਦੇ ਵਿੱਚ ਜਿਹੜਾ ਆਪਣਾ ਵੱਡੀ ਪੰਚਾਇਤ ਹੋ ਰਹੀ ਹੈ, ਉਹਦੇ ਵਿੱਚ
ਮਹਾਪੰਚਾਇਤ ਦੀ ਕਰਿਓ।
ਆਪ ਸਭ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।